ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਦਾ ਤੇ ਮੈਂ ਜਾ ਰਹੀ ਹਾਂ ਆਪਣੇ ਪਿੰਡ। ਕੀਸ਼ੂ ਮੈਂ ਦੋਨੇ ਸਾਹਿਬ ਸਾਨੂੰ ਛੱਡ ਕੇ ਆਉਂਗੇ। ਨਬੂ ਦੇ ਹੈਗਾ ਅੱਜ ਸਕੂਲ ਦਾ ਥੋੜਾ ਜਿਹਾ ਬੱਚਿਆਂ ਦਾ ਫੰਕਸ਼ਨ ਜਾਂ ਉਹਨੇ ਉਹ ਅਟੈਂਡ ਕਰਨਾ ਹਲੇ, ਸ਼ਾਮ ਨੂੰ ਨਬੂ ਵੀ ਆ ਜਾਊਗੀ। ਤੇ ਮੇਰੇ ਭਰਾ ਦੇ ਘਰ ਹੈਗਾ ਜੀ ਖੁਸ਼ੀ ਦਾ ਅਖੰਡ ਪਾਠ ਸਾਹਿਬ, ਅੱਜ ਖੁੱਲਣੇ ਆ ਤੇ ਸੰਡੇ ਨੂੰ ਪਊਗਾ ਜੀ ਭੋਗ। ਤੇ ਮੈਂ ਅੱਜ ਹੀ ਜਾ ਰਹੀ ਹਾਂ ਸ਼ੁੱਕਰਵਾਰ ਨੂੰ ਹੀ, ਅੱਜ ਰਖਾਣਾ ਏ। ਤੇ ਬਾਕੀ ਜਿੰਨਾ ਵੀ ਬਲੌਗ ਤੁਹਾਡੇ ਨਾਲ ਜਿੰਨਾ ਵੀ ਬਣੂਗਾ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ, ਥੋੜਾ ਥੋੜਾ ਜਿੰਨਾ ਵੀ ਮੇਰੇ ਤੇ ਸ਼ੂਟ ਹੋਇਆ। ਬਾਕੀ ਕੀਸ਼ੂ ਕਰੂਗਾ ਥੋੜਾ ਬਹੁਤਾ ਸ਼ੂਟ ਤੇ ਸਾਹਿਬ ਵੀ ਕਰੂੰਗੇ, ਸਾਰੇ ਕਰੂੰਗੇ। ਜਿੰਨਾਂ ਨੂੰ ਕੋਈ ਮੂਵਮੈਂਟ ਕੈਚ ਕਰਨੇ ਵਾਲਾ ਲੱਗਿਆ ਤਾਂ ਉਹ ਕਰੂੰਗੇ ਜ਼ਰੂਰ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੇ। ਤੇ ਚਲੋ ਜੀ ਚੱਲਦੇ ਹਾਂ ਹੁਣ। ਅਗਲਾ ਜਿਹੜਾ ਜਿੰਨਾ ਵੀ ਬਲੌਗ ਹੈ ਸਾਰਾ ਮੇਰੇ ਪੇਕਿਆਂ ਤੋਂ ਹੀ ਸ਼ੂਟ ਹੋਊਗਾ ਤੇ ਪੇਕਿਆਂ ਆ ਕੇ ਮੈਂ ਯਾਨੀ ਕਿ ਬਲੌਗ ਜਿਹੜੇ ਅਪਲੋਡ ਹੈ ਉਹ ਸ਼ਾਇਦ ਆ ਕੇ ਕਰ ਪਾਵਾਂ, ਕਿਉਂਕਿ ਉੱਥੇ ਵਾਈਫਾਈ ਦਾ ਥੋੜ੍ਹਾ ਜਿਹਾ ਦਿੱਕਤ ਆ ਆਉਂਦੀ ਹੈ। ਇਸ ਕਰਕੇ ਜਿੰਨਾ ਵੀ ਮੈਂ ਬਲੌਗ ਸ਼ੂਟ ਕਰੂੰਗੀ ਸਾਰਾ ਜਿਹੜਾ ਅਪਲੋਡ ਹੈ ਉਹ ਆ ਕੇ ਹੀ ਕਰੂੰਗੀ। ਤੇ ਚਲੋ ਜੀ ਚੱਲਦੇ ਹਾਂ, ਤੁਸੀਂ ਵੀ ਸਾਡੇ ਨਾਲ ਇੰਜੋਏ ਕਰਿਓ ਫੰਕਸ਼ਨ।
ਸਤਨਾਮ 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 ਜੀ। ਸਤਨਾਮ ਜੀ। ਸਤਨਾਮ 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 ਜੀ। ਇਹ ਗੁੱਡੀ ਨੇ ਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਲੜੀਆਂ ਲੱਗ ਚੁੱਕੀਆਂ ਜੀ, ਕੱਲ੍ਹ ਦੀਆਂ ਲੱਗੀਆਂ ਹੋਈਆਂ ਵੈਸੇ। ਇੰਨਾ ਸੋਹਣਾ ਲੱਗ ਰਿਹਾ ਨਾ ਘਰ, ਬਸ ਇੱਕ ਡੈਡੀ ਦੀ ਕਮੀ ਹੈ, ਡੈਡੀ ਨੂੰ ਮਿਸ ਕਰ ਰਹੇ ਅਸੀਂ। ਤੇ ਬੈਠੇ ਨਵੂ ਤੇ ਨਵੂ ਤੇ ਇਸ਼ੂ ਚਾਹ ਪੀਣ ਲੱਗੇ ਆ, ਇੱਧਰ ਸਾਹਿਬ ਤੇ ਭਰਾ ਹੈ ਮੇਰਾ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ।
ਥਾਲ ਚ ਦੇ ਦੇ ਥਾਲ ਚ। ਦੇ ਕੁਛ ਕਰ।
ਸਤਿਨਾਮ ਵਾਹਿਗੁਰੂ। ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਰਾਮ ਕਲੀ ਮਹਲਾ ਤੀਜਾ ਆਨੰਦ। ਇਕ ਓੰਕਾਰ ਸਤਿਗੁਰ ਪ੍ਰਸਾਦ।
ਲੱਕੀ ਤੇਰੇ ਪਾਪਾ।
ਆਨੰਦ ਪਿਆ ਮੇਰੀ ਮਾਏ, ਸਤਿਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਹਾ ਭਰਪੂਰੇ। ਬਿਨਵੰਤ ਨਾਨਕ ਗੁਰ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਤਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ।